ਉਹ ਦੇਖਾਂਗੇ। ਜੇਕਰ ਨਹੀਂ ਕਾਰਵਾਈ ਹੁੰਦੀ, ਅਸੀਂ ਕਾਨੂੰਨ, ਅਸੀਂ ਪ੍ਰਸ਼ਾਸਨ ਖੜਾ, ਅਸੀਂ ਹੱਥ ਬੰਨ੍ਹ ਕੇ ਹੀ ਬੇਨਤੀ ਕਰਦੇ ਹੁੰਦੇ ਹਾਂ, ਜਿੱਥੇ ਕਾਰਵਾਈ ਨਹੀਂ ਹੁੰਦੀ ਫਿਰ ਸਾਡੇ ਤੋਂ ਅੰਦੋਲਨ ਤੋਂ ਇਲਾਵਾ ਹੋਰ ਸਾਡੇ ਵੱਲੇ ਪੱਲੇ ਹੋਰ ਕੁਝ ਨਹੀਂ ਹੈ।
ਠੀਕ ਹੈ ਜੀ।
ਵਿਰੋਧ ਕਰਨ ਤੋਂ ਇਲਾਵਾ ਸਾਡੇ ਹੋਰ ਕੁਝ ਨਹੀਂ ਹੈਗਾ। ਜਿੰਨੇ ਵੀ ਤੁਸੀਂ ਹੋ, ਆਪਾਂ ਇੱਕ ਵਾਰੀ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਬਾਕੀ ਤੁਸੀਂ ਸਾਰੀਆਂ ਪ੍ਰਸ਼ਾਸਨ ਨੂੰ ਅਸੀਂ ਸਭ ਉੱਥੇ ਕਿੱਥੇ ਅੱਜ ਇਹ ਜਿਹੜੀਆਂ ਹੁਣ ਤੁਸੀਂ ਦਰਖਾਸਤਾਂ ਦੇਣੀਆਂ ਨੇ, ਉਹ ਕਿਵੇਂ ਕਿੱਥੇ ਦੇਣੀਆਂ ਨੇ?
ਉਹ ਹੁਣੇ ਤੁਹਾਨੂੰ ਇੱਕ ਡੈਸਕ ਬਣਾ ਦਿੰਦੇ ਨੇ, ਤੁਹਾਨੂੰ ਦੱਸ ਦਿੰਦੇ, ਭਾਜੀ ਉਹਨਾਂ ਨੂੰ ਦੇ ਦਾਂਗੇ, ਤੁਹਾਨੂੰ ਵੀ ਮੈਸੇਜ ਕਰ ਕਿ ਆਹ ਫਲਾਣਾ ਮਤਲਬ ਉੱਥੇ ਹੈਗਾ, ਉਹਨੂੰ ਜਾ ਕੇ ਦੇ ਦਿਓ।
ਐਸਪੀ ਸਾਹਿਬ ਤੁਹਾਨੂੰ ਵਿਸ਼ਵਾਸ ਦਿਵਾਉਂਦਾ, ਤੁਹਾਡਾ ਹੱਲ ਕੱਢ ਕੇ ਦੇਣਗੇ ਸਾਰਾ।
ਜਿਨ੍ਹਾਂ ਦੇ ਕੋਲ ਆਲਰੇਡੀ ਦਰਖਾਸਤਾਂ ਹੈਗੀਆਂ ਨੇ, ਜਿਨ੍ਹਾਂ ਨੇ ਦਿੱਤੀਆਂ ਨੇ, ਉਹਨਾਂ ਨੂੰ ਦੁਬਾਰਾ ਦੇਣ ਦੀ ਲੋੜ ਨਹੀਂ।
ਠੀਕ ਹੈ ਸਰ।
ਠੀਕ ਹੈ ਜੀ, ਉਹ ਸਿਰਫ ਅੱਜ ਜਾ ਕੇ ਆਪਣਾ UID number ਉੱਥੇ ਲਿਖਾ ਦਿਓ।
ਉਹ ਆਪਣਾ ਦਰਖਾਸਤ ਨੰਬਰ ਲਿਆ ਕੇ ਜੀ ਸਾਹਿਬ ਨੂੰ ਮਿਲਿਓ।
ਦੂਜੀ ਗੱਲ ਅਸੀਂ ਪ੍ਰਸ਼ਾਸਨ ਨੂੰ ਹੋਰ ਬੇਨਤੀ ਕਰੀਏ, ਜਿਹੜੇ ਜ਼ਿਆਦਾਤਰ ਪਹਿਲਾਂ ਏਜੰਟ ਭਗੌੜੇ ਹੋਏ ਨੇਗੇ, ਅਸੀਂ ਇਹ ਕਹਿੰਦੇ ਵੀ ਜਦੋਂ ਇੱਕ ਤੇ ਪਰਚਾ ਦਰਜ ਹੋ ਗਿਆ, ਇਹਨਾਂ ਦੇ ਪਾਸਪੋਰਟ ਜਮ੍ਹਾਂ ਕਰਨੇ, ਇਹ ਵਿਦੇਸ਼ ਨਾ ਭੱਜ ਸਕਣੇ।
ਬਸ ਠੀਕ।
ਵਿਦੇਸ਼ ਬਹੁਤ ਭੱਜੇ ਹੋਏ ਨੇਗੇ, ਜਿੰਨੀਆਂ ਵੀ ਬਠਿੰਡੇ ਦੇ ਕਈ ਭੱਜੇ ਨੇਗੇ, ਹੋਰ ਕਈ ਥਾਵਾਂ ਤੇ ਭੱਜੇ ਹੋਏ ਨੇਗੇ। ਅਸੀਂ ਇਹ ਕਹਿਣਾ ਵੀ ਜਦੋਂ ਇੱਕ ਵਾਰੀ ਇਹਦੇ ਪਰਚਾ ਦਰਜ ਹੋਗਾ, ਨਾਲ ਇਹਨਾਂ ਦਾ ਪਾਸਪੋਰਟ ਨਾਲ ਇਹਨਾਂ ਦਾ ਰੱਖਣਾ ਬੜਾ ਜ਼ਰੂਰੀ ਹੈ, ਤਾਂ ਕਿ ਇਹ ਜਿਹੜਾ ਬਾਹਰ ਨਾ ਭੱਜ ਸਕਣ।
LOC ਜਾਰੀ।
ਲੰਮਾ ਸਮਾਂ ਇਹਨਾਂ ਨੂੰ ਇੱਥੇ ਗੇੜੇ ਖਵਾਉਣੇ ਆ ਤੇ ਸਾਡਾ ਮਕਸਦ ਹੈ ਕਿ ਸਾਡੇ ਪੈਸੇ ਮਿਲਣੇ ਚਾਹੀਦੇ। ਅਸੀਂ ਪਰਚਾ ਕੋਈ ਅਸੀਂ ਕਹਿਣਾ ਪ੍ਰਸ਼ਾਸਨ ਪਰਚਾ, ਪ੍ਰਸ਼ਾਸਨ ਕੋਲੇ ਬੜੇ ਤਰੀਕੇ ਹੁੰਦੇ ਨੇਗੇ, ਬੜੇ ਕਾਨੂੰਨ ਦੇ ਹੱਥ ਲੰਮੇ ਨੇਗੇ। ਅਸੀਂ ਕਹਿੰਦੇ ਪਰਚਾ ਦਰਜ ਤੋਂ ਕਰਨ ਤੋਂ ਪਹਿਲਾਂ ਸਾਡੇ ਪਹਿਲਾਂ ਤੁਸੀਂ ਪੈਸੇ ਵਾਪਸ ਕਰਵਾ ਸਕਦੇ ਹੋ। ਅਸੀਂ ਇਹ ਪ੍ਰਸ਼ਾਸਨ ਅੱਗੇ ਸਾਡੀ ਬੇਨਤੀ ਹੈ। ਇਹ ਵੀ ਗੱਲ ਪ੍ਰਸ਼ਾਸਨ ਨੇ ਮੰਨ ਲਈ ਵੀ ਜਿਵੇਂ ਤੁਸੀਂ ਕਹੋਗੇ ਪਰਚਾ ਅਸੀਂ ਬਾਅਦ 'ਚ ਦਰਜ ਕਰਾਂਗੇ, ਪਹਿਲਾਂ ਤੁਹਾਡਾ ਅਸੀਂ ਪੈਸੇ ਉਹਨੂੰ ਬੁਲਾ ਕੇ ਉਹਨੂੰ ਏਜੰਟ ਨੂੰ ਤੁਹਾਡੇ ਸਾਹਮਣੇ ਉਹਨੂੰ ਪੁੱਛਾਂਗੇ ਵੀ ਤੂੰ ਪੈਸੇ ਵਾਪਸ ਕਿਉਂ ਨਹੀਂ ਕਰਦਾ। ਇਸ ਤੋਂ ਬਾਅਦ ਅਸੀਂ ਕਾਨੂੰਨੀ ਕਾਰਵਾਈ ਵਿੱਢਾਂਗੇ, ਜਿਹੜਾ ਕਿ ਪ੍ਰਸ਼ਾਸਨ ਦਾ ਇੱਕ ਦਬਕਾ ਹੁੰਦਾ ਉਹ ਵੀ ਕਾਇਮ ਹੁੰਦਾ। ਠੀਕ ਹੈ।
ਚਲੋ ਐਸਪੀ ਸਾਹਿਬ ਆਏ ਨੇ, ਵਿਸ਼ਵਾਸ ਦਿਵਾਉਣਗੇ ਤੁਹਾਨੂੰ, ਜਿਹੜੀ ਗੱਲ ਕਰਨਗੇ ਨੇ ਗੱਲ ਤੇ ਆਪਾਂ ਨੂੰ ਖੜਨਾ ਪੈਣਾ। ਸਾਰਿਆਂ ਨੂੰ ਦੱਸੋ।
ਮੈਂ ਆਲਰੇਡੀ ਸਾਰਿਆਂ ਨੂੰ ਦੂਜੇ ਪਾਸੇ ਜਿਹੜੇ ਰੁਦਰਾਕਸ਼ ਤੋਂ ਪੀੜਤ ਪਰ ਇੱਥੇ ਆਏ ਨੇ, ਜਿਨ੍ਹਾਂ ਨੇ ਉੱਥੇ ਲਾਏ ਨੇ, ਉਹਨਾਂ ਨੂੰ ਆਲਰੇਡੀ ਆਸ਼ਵਾਸਨ ਦੇ ਦਿੱਤਾ ਹੈਗਾ ਕਿ ਸਾਡੀ ਨੀਅਤ ਸਾਫ਼ ਹੈ, ਇਸ ਕਰਕੇ ਅਸੀਂ ਇਹਨੂੰ ਬੰਦੇ ਨੂੰ ਫੜ ਕੇ ਅੰਦਰ ਦੇ ਦਿੱਤਾ।
ਠੀਕ ਹੈ ਸਰ।
ਠੀਕ ਹੈ ਨਾ? ਜਿਹੜਾ ਪਹਿਲਾਂ ਜਿਹੜਾ ਇੱਕ ਰੌਲਾ ਜਿਹਾ ਸੀਗਾ ਜੀ ਕਿ ਇੱਥੇ ਹੱਥ ਨਹੀਂ ਪੈ ਰਿਹਾ, ਫਲਾਣਾ ਨਹੀਂ ਪੈ ਰਿਹਾ, ਹੁਣ ਬੜੀ ਕਲੀਅਰ ਡਾਇਰੈਕਸ਼ਨ ਹੈਗੀ ਹੈ ਕਿ ਮਤਲਬ ਕਿ ਜਿਹੜੇ ਇਹੋ ਜਿਹੇ ਬੰਦੇ ਨੇ ਉਹਨਾਂ ਨਾਲ ਗੱਲ ਹੀ ਕਾਨੂੰਨ ਦੇ ਦਾਇਰੇ ਦੇ ਵਿੱਚ ਕੀਤੀ ਜਾਊਗੀ।
ਠੀਕ ਹੈ ਜੀ।
ਸੋ ਜੇਕਰ ਤੁਹਾਡੀ ਵੀ ਕੋਈ ਐਪਲੀਕੇਸ਼ਨ ਹੈ, ਕਿਸੇ ਵੀ ਮਤਲਬ ਹੈਗੀ ਹੈ, ਯੈਲੋਸਟੋਨ ਤੇ ਜਿਹੜਾ ਦੂਜਾ ਵੀਜ਼ਾ ਲੈਂਡ ਹੈ ਉਹਦੀ ਸਿੱਟ ਮੇਰੇ ਕੋਲ ਹੈ, ਜੇ ਉਹਦੇ ਨਾਲ ਕੋਈ ਪੀੜਤ ਹੈਗਾ ਉਹ ਮੈਨੂੰ ਆ ਕੇ ਮਿਲ ਸਕਦਾ ਹੈ। ਜੇ ਕਿਸੇ ਦੀ FIR lodge ਹੋ ਗਈ ਹੈ ਉਹ ਤਾਂ ਵੈਲ ਐਂਡ ਗੁੱਡ ਹੈ, ਜਿਹਦੀ ਨਹੀਂ ਹੋਈ ਹੈ ਉਹ ਆ ਕੇ ਮੈਨੂੰ ਮਿਲ ਸਕਦਾ। ਇਸ ਤੋਂ ਇਲਾਵਾ ਅਸੀਂ ਉੱਥੇ ਇੱਕ ਮਤਲਬ ਹੈਲਪ ਡੈਸਕ ਬਣਾ ਦਾਂਗੇ, ਇਕੱਲਾ ਇੱਕੋ ਹੀ ਉਹ ਨੰਬਰ ਸ਼ੇਅਰ ਕਰ ਦਾਂਗੇ, ਤੁਸੀਂ ਜਾਣਾ ਸਿਰਫ ਉਹਦੇ ਕੋਲ ਆਪਣੀ ਦਰਖਾਸਤ ਦੇਣੀ ਹੈ ਤੇ ਤੁਹਾਨੂੰ ਆਟੋਮੈਟਿਕਲੀ ਤੁਹਾਡਾ UID number ਆ ਜਾਏਗਾ। ਉਹ ਅਸੀਂ ਅਗਲੀ ਕਾਰਵਾਈ ਜਿਹੜੀ ਆ ਉਹ ਅਸੀਂ ਨਾਰਮਲ ਆਪਣਾ ਜਿਹੜਾ ਹੈਗਾ ਉਹ ਕਰਦੇ ਰਵਾਂਗੇ। ਤੁਹਾਡੀ ਸੰਤੁਸ਼ਟੀ ਜ਼ਰੂਰੀ ਹੋਏਗੀ। ਅਕ੍ਰੋਸ ਦੀ ਕਿਸੇ ਦੇ ਖਿਲਾਫ ਵੀ ਲਿਆਉਣਾ, ਪਹਿਲੀ ਪਹਿਲ ਇਹੀ ਹੋਊਗੀ ਕਿ ਤੁਹਾਡੇ ਮਸਲੇ ਹੱਲ ਹੋ ਜਾਣ, ਨਹੀਂ ਹੁੰਦਾ ਤੇ ਫਿਰ ਆਪਣੀ ਕਾਨੂੰਨੀ ਕਾਰਵਾਈ ਵਿਦਇਨ ਐਜ਼ ਪਰ ਲਾਅ ਅਸੀਂ ਕਰਨੀ ਹੈ। ਤੇ ਜਿਹੜਾ ਭਾਈ ਨੇ ਇੱਕ ਹੋਰ ਗੱਲ ਕੀਤੀ ਆ,
ਇੱਕ ਸਰ ਮੇਰੀ
ਜਦੋਂ ਵੀ ਕਿਸੇ ਦੀ ਅਰੈਸਟ ਹੋਏਗੀ, ਨਾਲ ਦੇ ਨਾਲ ਹੀ ਐਪਲੀਕੇਸ਼ਨ ਫॉर his passport ਅਸੀਂ ਉਸੇ ਦਿਨ ਹੀ ਮੂਵ ਕਰ ਦਾਂਗੇ ਕਿ ਜੱਜ ਸਾਹਿਬ ਨੂੰ ਕਹਿ ਕੇ ਕਿ ਇਹਦਾ ਪਾਸਪੋਰਟ ਇੱਥੇ ਐਜ਼ ਰੱਖਿਆ ਜਾਵੇ। ਠੀਕ ਹੈ ਜੀ।
ਇੱਕ ਸਰ ਮੇਰੀ ਹੋਰ ਬੇਨਤੀ ਹੈ ਜਿੰਨਾ ਹਾਂਜੀ
ਦੂਜੀ, ਇੱਕ ਮਿੰਟ ਭਾਜੀ, ਬਸ ਇੱਕ ਮਿੰਟ। ਪਾਸਪੋਰਟ ਜਿਹੜਾ ਹੈਗਾ ਉਹ ਸਿਰਫ ਜੱਜ ਸਾਹਿਬ ਰੱਖ ਸਕਦੇ ਨੇ, ਪੁਲਿਸ ਕੋਲ ਕੋਈ ਅਥਾਰਟੀ ਨਹੀਂ ਹੈਗੀ ਕਿ ਕਿਸੇ ਦਾ ਪਾਸਪੋਰਟ ਜ਼ਬਤ ਕਰ ਲੇ। ਪਹਿਲਾਂ ਹੁੰਦਾ ਸੀ, ਪਰ ਹੁਣ ਜੱਜ ਨੂੰ ਅਸੀਂ ਪ੍ਰੋਪਰ ਐਪਲੀਕੇਸ਼ਨ ਦੇਵਾਂਗੇ, ਜੱਜ ਸਾਹਿਬ ਉਹਦੇ ਜੋ ਵੀ ਉਹਦੇ ਤੇ ਕਰਨਗੇ, ਬੇਲ ਬੌਂਡ 'ਚ ਕਰ ਦੇਣਗੇ ਕਿ ਜੀ ਇਹਦਾ ਮਤਲਬ ਕਿ ਜਿਹੜਾ ਹੈਗਾ ਇਹ ਇੱਥੇ ਜਮ੍ਹਾਂ ਕਰਾਇਆ ਜਾਵੇ। ਉਹ ਹਰੇਕ ਕੇਸ 'ਚ ਅਸੀਂ ਉਹ ਐਪਲੀਕੇਸ਼ਨ ਮੂਵ ਕਰ ਦਾਂਗੇ। ਠੀਕ ਹੈ ਜੀ।
ਇੱਕ ਸਰ ਮੇਰੀ ਹੋਰ ਬੇਨਤੀ ਹੈ, ਜਦੋਂ ਕਿਸੇ ਏਜੰਟ ਦੇ ਉੱਪਰ ਪਰਚਾ ਹੋ ਜਾਂਦਾ ਦਰਜ ਸਰ, ਇਸ ਤੋਂ ਬਾਅਦ ਫਿਰ ਕੀ ਹੁੰਦਾ ਸਰ, ਇਹ ਫਿਰ ਲਗਾਤਾਰ ਫਿਰ ਠੱਗੀਆਂ ਮਾਰੀ ਜਾਂਦੇ। ਮੇਰੀ ਬੇਨਤੀ ਹੈ ਵੀ ਜਦੋਂ ਇੱਕ ਏਜੰਟ ਦੇ ਉੱਪਰ ਕਿਹੜਾ ਪਰਚਾ ਦਰਜ ਹੋ ਗਿਆ, ਉਹਦਾ ਦਫ਼ਤਰ ਕਿਹੜਾ ਬੰਦ ਹੋਣਾ ਚਾਹੀਦਾ।
ਜੀ ਬਿਲਕੁਲ ਠੀਕ ਗੱਲ ਹੈ ਜੀ।
ਠੀਕ ਆ। ਇਸ ਤੋਂ ਬਾਅਦ ਹੁਣ ਲੰਮਾ ਸਮਾਂ ਹੁਣ ਇਹਨਾਂ ਦੇ ਉੱਪਰ ਹੀ ਕਿੰਨੀਆਂ ਜਿਹੜੀਆਂ FIR ਪਹਿਲਾਂ ਆਈਆਂ ਨੇ, ਹੋਈਆਂ ਨੇਗੇ, ਠੀਕ ਹੈ।
ਉਹਦਾ
ਇਸ ਤੋਂ ਬਾਅਦ ਫਿਰ ਇਹ ਠੱਗੀ ਮਾਰੀ ਜਾਂਦੇ ਨੇਗੇ। ਜੇਕਰ ਪ੍ਰਸ਼ਾਸਨ ਅੱਗੇ ਸਾਡੀ ਬੇਨਤੀ ਇਹੀ ਆ, ਅਸੀਂ 25 ਤਰੀਕ ਤੱਕ ਇਹ ਸਾਰਾ ਕੁਝ ਦੇਖਾਂਗੇ। ਇਸ ਤੋਂ ਬਾਅਦ ਨਹੀਂ ਅਸੀਂ ਮਜਬੂਰੀ ਸਰ, ਸਾਨੂੰ ਸਾਡਾ ਅਧਿਕਾਰ ਆ, ਅਸੀਂ ਅੰਦੋਲਨ ਵੀ ਇਹਨਾਂ ਦੇ ਖਿਲਾਫ ਕਰਾਂਗੇ। ਸਾਨੂੰ ਪੂਰਾ ਯਕੀਨ ਹੈ ਕਿ ਤੁਸੀਂ ਸਾਡਾ ਪਹਿਲਾ ਮਸਲਾ ਕੋਈ ਤੋਂ ਪਹਿਲਾਂ ਹੱਲ ਕਰ ਦੋ। ਠੀਕ ਹੈ ਜੀ।
ਉਹਨਾਂ ਦੇ ਲਾਇਸੈਂਸ ਰੱਦ ਹੋਣੇ ਚਾਹੀਦੇ ਨੇ ਜੀ। ਜੇ ਉਹ ਕਿਸੇ ਦਾ ਲਾਇਸੈਂਸ ਵਰਤ ਵੀ ਰਿਹਾ ਤਾਂ ਉਹਦਾ ਰੱਦ ਹੋਣਾ ਚਾਹੀਦਾ।
ਸਰ, ਇੱਕ ਹੋਰ ਗੱਲ, ਜਦੋਂ ਲੇਡੀਜ਼ ਉੱਥੇ ਜਾਂਦੀਆਂ ਆ, ਇਹ ਗੱਲ ਜਿਹੜੀ ਨਾਲ ਹੀ ਪੁਲਿਸ ਆ, ਉਹਨਾਂ ਨੂੰ ਬੁਲਾਇਆ ਜਾਂਦਾ ਫੜਨ ਲਈ, ਲੇਡੀਜ਼ ਨੂੰ ਥੱਲੇ ਉਤਾਰਨ ਲਈ, ਧੱਕੇ ਮਾਰਨ ਲਈ। ਕਿਉਂ ਨਹੀਂ ਉੱਥੇ ਅਲਰਟ ਕੀਤਾ ਜਾਂਦਾ ਵੀ ਲੇਡੀਜ਼ ਵਾਸਤੇ ਕਿ ਤੁਸੀਂ ਪੁਲਿਸ ਇੱਦਾਂ ਕਿਉਂ ਕਰਦੀ ਆ? ਸਰ, ਤੁਸੀਂ ਉਸ ਸੈਕਟਰ ਦੇ ਵਿੱਚ ਕਿਉਂ ਨਹੀਂ ਇੱਦਾਂ ਦਾ ਰੂਲ ਲਗਾਉਂਦੇ ਵੀ ਉਹ ਪੁਲਿਸ ਕਿਉਂ ਕਰਦੀ ਆ ਸਾਡੇ ਨਾਲ ਇਸ
ਕਿਸ ਮੈਂ ਗੱਲ ਨਹੀਂ
ਸਾਰੇ
ਤਰ੍ਹਾਂ?
ਸਮਝਿਆ,
ਬੇਇੱਜ਼ਤ ਬਹੁਤ ਕਰਦੇ ਨੇ, ਜਿਵੇਂ ਲੇਡੀ ਚਲੀ ਜਾਂਦੀ ਇਹਨਾਂ ਦੀ ਗੱਲ
ਸਰ, ਇੰਨੀ ਬੇਇੱਜ਼ਤ ਕਰਦੇ ਨੇ, ਪੁਲਿਸ ਆ
ਕੌਣ ਕਰਦਾ?
ਇਹੀ ਇਹ ਐਮੀਗ੍ਰੇਸ਼ਨ ਨਾ ਸਟਾਫ ਜੀ ਹੋਇਆ
ਕੇ ਬੇਇੱਜ਼ਤ ਕਰਦੀ ਆਉਂਦੀਆਂ ਨੇ ਸਰ, ਬਹੁਤ ਬੰਦੇ ਆ
ਹਾਂ ਹਾਂ
ਪਹਿਲਾਂ ਤਾਂ ਇਹ ਤੁਹਾਨੂੰ ਪਤਾ ਚਾਹ ਕੌਫੀਆਂ, ਉਸ ਤੋਂ ਬਾਅਦ ਫਿਰ
ਸਰ।
ਠੀਕ ਹੈ।
ਜਦੋਂ ਅਸੀਂ ਜਾਇਆ ਜਾਂਦਾ ਨਾ, ਨਾਲ ਹੀ ਜਿਹੜਾ ਦਫ਼ਤਰ ਆ, ਉੱਥੇ ਧੱਕੇ ਮਾਰੇ ਜਾਂਦੇ ਆ ਸਾਨੂੰ।
ਜਿਹੜਾ ਇਹਨਾਂ ਦਾ ਜਿਹੜੇ ਇਹਨਾਂ ਦੇ ਸਿਕਿਉਰਿਟੀ ਗਾਰਡ ਨੇ, ਜਿਹੜੇ ਵੀ ਲੱਗੇ ਨੇ, ਉਹਨਾਂ ਦੀ ਅਸੀਂ ਸਾਰਿਆਂ ਦੀ ਲਿਸਟਾਂ ਲੈ ਲੈਂਦੇ ਹਾਂ। ਠੀਕ ਹੈ ਜੀ। ਉਹਨਾਂ ਨੂੰ ਅਸੀਂ ਗੱਲ ਕਰਨਾ ਯਾਰ, ਇੱਕ ਮਿੰਟ।
ਇੱਕ ਮਿੰਟ।
ਜਿਹੜੇ ਵੀ ਇਹਨਾਂ ਦੇ ਸਿਕਿਉਰਿਟੀ, ਜਿਹੜੇ ਵੀ ਬਾਊਂਸਰ ਬੂੰਸਰ ਬਾਹਰ ਰੱਖੇ ਨੇ, ਉਹਨਾਂ ਦੀ ਅਸੀਂ ਸਾਰੀਆਂ ਲਿਸਟਾਂ ਕਰਕੇ ਤੇ ਉਹਨਾਂ ਨੂੰ ਵੱਖਰੇ ਤੌਰ ਤੇ ਥਾਣਿਆਂ 'ਚ ਬੁਲਾ ਕੇ ਤੇ ਉਹਨਾਂ ਨੂੰ ਹਦਾਇਤ ਕਰ ਦਿੰਦੇ ਹਾਂ ਕਿ ਤੁਹਾਡਾ ਕੰਮ ਹੈ ਸਿਰਫ ਸਿਕਿਉਰਿਟੀ ਪ੍ਰੋਵਾਈਡ ਕਰਨਾ, ਮਿਸਬੀਹੇਵ ਨਹੀਂ ਕਰਨਾ। ਠੀਕ ਹੈ ਜੀ।
ਨਹੀਂ, ਉਸ ਟਾਈਮ ਕਿਹੜੀ ਪੁਲਿਸ ਆਉਂਦੀ ਆ ਜਦੋਂ ਲੇਡੀਜ਼ ਨੂੰ ਧੱਕਾ ਮਾਰਨ ਨੂੰ ਬੁਲਾਉਂਦੇ ਆ?
ਮੈਮ, ਉਹ ਜੇ ਤਾਂ ਤੁਸੀਂ ਥਾਣੇ ਦੱਸ ਕੇ ਜਾਓਗੇ ਫਿਰ ਤਾਂ ਅਸੀਂ ਮਤਲਬ ਕਰ ਸਕਦੇ ਹਾਂ।
ਮੈਡਮ, ਕਈ ਵਾਰੀ ਮੌਕੇ ਤੇ ਤਤਕਾਰ ਹੋ ਜਾਂਦਾ ਪੁਲਿਸ।
ਹੁਣ ਸਾਡੇ ਕੋਲ ਵੀ ਗਿਣ ਕੇ 15 ਮੁਲਾਜ਼ਮ ਹੀ ਨੇ ਹਰ ਥਾਣੇ 'ਚ। We have to, ਅਸੀਂ ਲਾਅ ਐਂਡ ਆਰਡਰ ਵੀ ਵੇਖਣਾ ਹੈ, ਆਪ ਧਰਨੇ ਵੀ ਸਾਂਭਣੇ ਹੈ, ਕੋਰਟਾਂ 'ਚ ਵੀ ਜਾਣਾ, ਹਾਈ ਕੋਰਟ ਵੀ ਜਾਣਾ, ਤਫਤੀਸ਼ ਵੀ ਕਰਨੀ ਹੈ, ਰਾਤ ਨੂੰ ਨਾਕੇ ਵੀ ਲਾਉਣੇ ਨੇ, ਹਰੇਕ ਪ੍ਰਕਾਰ ਦੀ ਡਿਊਟੀ ਕਰਨੀ ਹੈ। ਸੋ ਸਾਡੇ ਨਾਲ ਵੀ ਥੋੜ੍ਹਾ ਜਿਹਾ ਰੱਖੋ ਕਿ ਜਿੰਨਾ ਕੁ ਸਾਡਾ ਹੈਗੇ ਨੇ ਉਹਦੇ ਵਿੱਚ ਹੀ ਅਸੀਂ ਕੰਮ ਕਰ ਸਕਦੇ ਹਾਂ। ਤੁਸੀਂ ਕੋਈ ਪਾਰਟਿਕੂਲਰ ਕੰਪਲੇਂਟ ਸਾਨੂੰ ਦਿਓਗੇ ਕਿ ਬਈ ਇਸ ਬੰਦੇ ਨੇ ਮਿਸਬੀਹੇਵ ਕੀਤਾ, ਮੈਂ ਤੁਹਾਨੂੰ ਅਸ਼ੋਰੈਂਸ ਦਿੰਦਾ ਕਿ ਅਸੀਂ ਉਹਦੇ ਖਿਲਾਫ ਕਾਰਵਾਈ ਕਰਾਂਗੇ।
ਸਰ, ਆਵਾਂਗੇ ਆਵਾਂਗੇ।
ਠੀਕ ਹੈ ਨਾ ਜੀ? ਚਲੋ ਠੀਕ ਹੈ ਸਰ ਜੀ।
ਸਰ, ਸਾਨੂੰ ਇੱਥੋਂ ਤੱਕ ਏਜੰਟ ਵੀ ਮਿਲਦੇ ਆ, ਉਹ ਕਹਿੰਦੇ ਤੁਹਾਡੇ ਪੈਸੇ ਦਵਾ ਦਿੰਦੇ।
ਇੰਡੀਵਿਜੂਅਲ ਗੱਲ ਨਹੀਂ ਮੈਂ ਕਰਨੀ ਹੁਣ। ਮੈਂ ਤੁਹਾਨੂੰ ਅਸ਼ੋਰੈਂਸ, ਜਨਰਲ ਅਸ਼ੋਰੈਂਸ ਦੇ ਦਿੱਤੀ ਹੈ।
ਨਾ ਨਾ, ਠੀਕ ਹੈ ਸਰ।
ਠੀਕ ਹੈ ਬਾਈ, ਤੁਸੀਂ ਮਨਜ਼ੂਰ ਹੈ? ਮੈਂ ਪ੍ਰਸ਼ਾਸਨ ਨੂੰ ਇਹ ਗੱਲ ਕਹਿਤੀ, ਦੇਖੋ ਅਸੀਂ ਬੇਨਤੀ ਕਰਦੇ ਪ੍ਰਸ਼ਾਸਨ ਅੱਗੇ ਵੀ ਜੇਕਰ ਨਹੀਂ ਮਸਲੇ ਹੱਲ ਹੋਣਗੇ, ਅਸੀਂ ਮਜਬੂਰਨ ਤੌਰ ਤੇ ਫਿਰ ਅਸੀਂ ਪ੍ਰਦਰਸ਼ਨ ਆਪਣਾ ਕਰਾਂਗੇ। ਉਹਨਾਂ ਟਾਈਮ ਪ੍ਰਸ਼ਾਸਨ ਨੂੰ ਟਾਈਮ ਹੈ। ਠੀਕ ਹੈ ਜੀ।
ਹੱਲ ਕਰਾਂਗੇ ਹਰ ਮਸਲੇ।
15 ਦਿਨ ਕਿਹਾ।
ਨਹੀਂ ਨਹੀਂ ਜੀ ਨਹੀਂ, ਦਿਨ ਆ ਗਏ 25 ਦੇ ਦਿਨ ਆ ਗਏ, ਸ਼ਹੀਦੀ ਦਿਹਾੜਾ ਚੱਲ ਪਿਆ, ਉਹ ਜਨਵਰੀ 'ਚ ਰੱਖਾਂਗੇ, 10 ਤਰੀਕ ਰੱਖ ਲਓ ਤਾਂ 5 ਰੱਖ ਲਓ।
ਇਹ ਤੁਸੀਂ ਸਾਡੇ ਨਾਲ ਮਤਲਬ ਕਿ ਤੁਹਾਨੂੰ ਅਸੀਂ ਰੈਗੂਲਰ ਫੀਡਬੈਕ, ਇਹਨਾਂ ਨੂੰ ਕਮੇਟੀ ਨੂੰ ਅਸੀਂ ਫੀਡਬੈਕ ਦਿੰਦੇ ਰਵਾਂਗੇ। ਜੇ ਫਿਰ ਵੀ ਤੁਹਾਨੂੰ ਲੱਗੂਗਾ, ਉਹ ਤੁਹਾਡਾ ਜਿਹੜਾ ਵੀ ਅਖਤਿਆਰ ਹੈ, ਤੁਸੀਂ ਆਪਣਾ ਕਰ ਸਕਦੇ ਹੋ। ਠੀਕ ਹੈ ਨਾ?
ਸਰ, ਉਹਨਾਂ ਦਾ ਉਹ ਵੀ 200 200 ਮੁਲਾਜ਼ਮ ਰੱਖੇ ਆ, ਉਹਨਾਂ ਦਾ ਇਨਕਮ ਟੈਕਸ ਵਗੈਰਾ ਸਾਰਾ ਉਹ ਵੀ ਚੈੱਕ ਕਰੋ ਆਪਣੇ ਲੈਵਲ ਤੇ ਤੁਸੀਂ ਸਰ, ਆਪ ਸੰਗਿਆਨ ਲਓ ਸਰ ਆਪ।
ਠੀਕ।
ਨਾਮ ਨੂਮ ਲਿਖਾਓ ਭਾਜੀ, ਤਾਂ ਹੀ ਪਤਾ।
ਠੀਕ ਹੈ ਭਾਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇੱਕ ਮਿੰਟ, ਮੇਰੀ ਗੱਲ ਸੁਣ ਲਓ ਬਾਈ। ਹੁਣ ਜਿਹੜੇ ਦੂਸਰੇ ਨੇਗੇ ਸਾਰੇ, ਉਹਨਾਂ ਦੇ ਖਿਲਾਫ ਆ ਇੱਕ ਮਿੰਟ ਮੇਰੀ ਤੁਸੀਂ ਗੱਲ ਵੀ ਕਰਵਾਓ ਕਿਹੜੇ ਕਿਹੜੇ ਕੀ ਨੇਗੇ, ਬਾਕੀ ਆਪਾਂ ਉਹਨਾਂ ਦੇ ਖਿਲਾਫ ਐਪਲੀਕੇਸ਼ਨਾਂ ਵੀ ਦੇਵਾਂਗੇ। ਅਗਲੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ, ਇਹ ਵੀ ਗੱਲ ਮੇਰੇ ਮੈਂ ਆਪਣਾ ਸ਼ਹੀਦੀ ਦਿਹਾੜੇ ਆ ਗਏ ਹਨਾ।
ਹਾਂਜੀ ਹਾਂਜੀ।
ਇਸ ਤੋਂ ਬਾਅਦ 24 ਤਰੀਕ ਤੋਂ ਸ਼ੁਰੂ ਹੋ ਜਾਣਾ। ਹਾਂਜੀ, 24, 25, ਮੈਂ 25 ਤਰੀਕ ਨੂੰ ਕਹਿ ਆਪਾਂ ਜਨਵਰੀ ਦੇ ਵਿੱਚ, ਆਪਾਂ ਜਨਵਰੀ 5 4 ਤੋਂ ਫਿਰ ਬਾਅਦ ਆਪਾਂ ਆਵਾਜ਼ ਅੰਦੋਲਨ ਸ਼ੁਰੂ ਕਰਾਂਗੇ। ਇਹ ਗੱਲ ਤੁਹਾਨੂੰ ਮੈਂ ਦੱਸਦਾ ਬਾਈ, ਜਦੋਂ ਇੱਕ ਬੰਦੇ ਦੇ ਪੈਸੇ ਮੁੜ ਜਾਂਦੇ, ਮੈਂ ਆਪਣੇ ਘਰੇ ਵੀ ਇਹ ਚੀਜ਼ ਦੇਖੀ ਹੈ, ਮੁੜ ਕੇ ਅਗਲਾ ਕਹਿੰਦਾ ਮੇਰਾ ਕੰਮ ਹੋ ਗਿਆ, ਮੈਂ ਕੀ ਲੈਣਾ, ਮੈਂ ਕਿਉਂ ਜਾਵਾਂ। ਅੱਜ ਮੈਂ ਇਹ ਗੱਲ ਕੱਲ ਸਪੈਸ਼ਲ ਬੋਲੀ ਸੀਗੀ, ਮੈਨੂੰ ਇੱਕ ਹੀ ਬੰਦਾ ਉਹ ਨਜ਼ਰ ਨਹੀਂ ਆ ਰਿਹਾ ਜਿਹਦੇ ਪੈਸੇ ਦਵਾਏ ਨੇਗੇ। ਮੈਂ
ਨਹੀਂ, ਮਾੜੀ ਗੱਲ
ਆਏ ਆ ਬਾਈ,
ਆਏ ਹੋ, ਚੱਲ ਚੰਗੀ ਗੱਲ ਹੈ, ਆਏ ਨੇਗੇ।
ਜਿੰਨਾ ਚਿਰ
ਚਲੋ ਕੋਈ ਤੇ ਆਇਆ ਸ਼ੇਰ।
ਸਵਾਸ ਹੋਣਗੇ ਨਾ।
ਮੇਰੇ ਤੇ ਆ ਪ੍ਰਸ਼ਾਸਨ ਫਿਰ ਇੱਥੇ ਖੜਾ ਹੈ, ਮੇਰੇ ਤੇ ਇੱਥੇ ਪਰਚਾ ਦਰਜ ਕਰਾਇਆ ਹੋਇਆ ਇੱਥੋਂ ਦਾ ਆਪਣਾ ਏਜੰਟ ਹੈ ਇੱਥੋਂ ਦਾ, ਕੀ ਆ ਉਹਦਾ ਨਾਮ ਮੈਂ ਭੁੱਲ ਜਾਂਦਾ। ਉਹ ਮੇਰਾ ਪਰਚਾ ਚੱਲ ਰਿਹਾ, ਮੈਂ ਉਹਦੀ ਮਾਫੀ ਨਹੀਂ ਕੋਈ ਮੰਗੀ, ਮੈਂ ਉਹਦੇ ਨਾਲ ਕੋਈ ਕੰਪਰੋਮਾਈਜ਼ ਨਹੀਂ ਕਰਿਆ। ਤੂੰ ਮੈਨੂੰ ਲੈ ਜਾ, ਮੈਨੂੰ ਕਰਾਉਣੀ ਜਿਹੜੀ ਸਜ਼ਾ ਕਰਾ ਦੇ। ਮੋਹਾਲੀ ਦੇ ਏਜੰਟ ਨੇ ਕਹਿੰਦਾ ਤੂੰ ਮੈਨੂੰ ਪਤਾ ਨਹੀਂ ਕਿਹੜਾ ਕੇਸ ਸੀਗਾ ਉਹ ਮੈਂ ਭੁੱਲ ਗਿਆ। ਉਹਦੇ 'ਚ ਮੈਂ ਉਹਨੂੰ ਕਹਿੰਦਾ, ਉਹਨੇ ਜਿਹੜਾ ਮੇਰੇ ਤੇ ਪਹਿਲਾਂ ਕਰਾਇਆ ਹੋਇਆ ਪਰਚਾ, ਕਦੇ ਮੈਂ ਇਹਨਾਂ ਤੋਂ ਮੈਂ ਕਹਿਣਾ ਜਿਹੜਾ ਤੁਸੀਂ ਕਰਨਾ, ਜੋ ਕੁਛ ਤੁਸੀਂ ਕਰਨਾ ਮੇਰੇ ਤੇ, ਜਿਹੜੀ ਮੈਨੂੰ ਜੇਲ੍ਹ ਕਰਾਉਣੀ ਆ ਕਰਾ ਦਿਓ, ਕੋਈ ਫਰਕ ਨਹੀਂ ਪੈਂਦਾ। ਉਹਦੇ ਮੈਂ ਤਰੀਕਾਂ ਭੁਗਤਦਾ ਆਪਣਾ। ਪਰਸੋਂ ਚੌਥੇ ਮੇਰੇ ਇੱਕ ਦਿਨ 'ਚ ਦੋ ਤਰੀਕਾਂ ਸੀ। ਇਹ ਇਸ ਕਰਕੇ ਮੈਂ ਜਿੰਨਾ ਵੀ ਤੁਹਾਡੇ ਲਈ ਸੰਘਰਸ਼ ਕਰ ਸਕਦਾ ਕਰ ਸਕਦਾ, ਪਰ ਹੁਣ ਗੱਲ ਤੁਹਾਡੇ ਤੇ ਖੜੀ ਹੈ। ਅੱਜ ਤੁਸੀਂ ਆ ਗਏ ਇੱਥੇ, ਅੱਜ ਤੁਹਾਡੇ ਲਈ ਐਡਾ ਵੱਡੇ ਅਫਸਰ ਇੱਥੇ ਚੱਲ ਕੇ ਆਏ ਨੇਗੇ, ਠੀਕ ਹੈ?
ਸਾਨੂੰ ਲੋੜ ਹੈ।
ਐਸਐਸਪੀ ਦਾ ਇੱਥੇ ਚੱਲ ਕੇ ਆਉਣਾ ਤੁਹਾਡੇ ਲਈ ਤੁਹਾਡੇ ਇਕੱਠ ਦੀ ਪ੍ਰਾਪਤੀ ਹੈ, ਤੁਹਾਡੇ ਲੋਕਾਂ ਦੀ ਏਕਤਾ ਦੀ ਪ੍ਰਾਪਤੀ ਹੈ। ਸੁਣੋ ਮੇਰੀ ਗੱਲ, ਇਹਦੇ ਵਿੱਚ ਕੀ ਹੋਣਾ ਹੈ? ਇਹਦੇ ਵਿੱਚ ਅੱਜ ਇਹਨਾਂ ਦਾ ਸਾਰਿਆਂ ਦੇ ਕੰਨ ਖੜੇ ਹੋਣੇ ਆ ਵੀ ਲੋਕ ਇਕੱਠੇ ਹੋ ਗਏ। ਬਹੁਤ ਜਿਹੜੇ ਤੁਹਾਡੇ ਨਾਲ ਬਦਤਮੀਜ਼ੀ ਨਾਲ, ਜਿਵੇਂ ਤੁਹਾਡੇ ਨਾਲ ਗੱਲ ਕਰਨ ਨੂੰ ਤਿਆਰ ਨਹੀਂ ਸੀ ਨਾ, ਉਹ ਤੁਹਾਡੇ ਨਾਲ ਸਿੱਧੇ ਮੂੰਹ ਗੱਲ ਵੀ ਕਰਨਗੇ। ਇਹ ਚੀਜ਼ ਨਾਲ ਤੁਹਾਡੇ ਆਉਣ ਨਾਲ ਇਹ ਇਫੈਕਟ ਪਿਆ, ਤੁਸੀਂ ਤਾਂ ਘਰਾਂ ਤੋਂ ਨਿਕਲਣ ਨੂੰ ਤਿਆਰ ਹੀ ਨਹੀਂ। ਕਈ ਤਾਂ ਬੰਦੇ ਇਸ ਪ੍ਰਕਾਰ ਦੇ ਨੇਗੇ, ਜਦੋਂ ਮੈਂ ਦੇਖਦਾ ਕਹਿੰਦੇ ਵੀ ਸਾਡੀ ਤਾਂ ਦੇਖੋ ਜੀ ਬੇਇੱਜ਼ਤੀ ਆ, ਸਾਡੇ ਤਾਂ ਪਿੰਡ ਦੇ ਵਿੱਚ ਬੇਇੱਜ਼ਤੀ ਨਾ ਹੋਵੇ, ਸਾਡੀ ਕਿਤੇ ਹੋਰ ਨਾ ਬੇਇੱਜ਼ਤੀ ਹੋ ਜੇ, ਅਸੀਂ ਭਾਨੇ ਕੋਲੇ ਚੱਲ ਜਾਂਗੇ, ਉਹਦੀ ਵੀਡੀਓ ਨਾ ਪੈ ਜੇ। ਐਂ ਲੋਕ ਘਰਾਂ ਦੇ ਵਿੱਚ ਹੀ ਜਿਹਨਾਂ ਦੇ ਠੱਗੇ ਹੋਏ ਘਰਾਂ ਦੇ ਵਿੱਚ ਹੀ ਘੁੱਟਣ ਕੇ ਮਰੀ ਜਾਂਦੇ ਨੇ, ਬਾਹਰ ਨਿਕਲਣ ਨੂੰ ਤਿਆਰ ਨਹੀਂ।
ਉਹਨਾਂ ਨੂੰ ਡਰ, ਸਾਨੂੰ ਸਾਡੇ ਹੱਕ ਦੀ ਕਮਾਈ ਸਾਡੀ।
ਮੈਂ ਬਾਪੂ ਐ ਜੇ ਮੇਰੇ ਕੋਲੇ ਘਰੇ ਲੋਕ ਆਉਂਦੇ ਨੇਗੇ, ਬਸ ਸਾਡੀ ਗੱਲ ਬਾਹਰ ਨਾ ਜੇ, ਸਾਡੇ ਨਾਲ ਠੱਗੀ ਵੱਜੀ ਹੈ।
ਮੇਰਾ ਇੱਕ ਸਵਾਲ ਸੀ, ਪ੍ਰਸ਼ਾਸਨ ਹੁਣ ਆਏ ਸੀ ਆਪਣੇ ਕੋਲ ਹਨਾ, ਤੇ ਸਰ ਇਹ ਕਹਿ ਰਹੇ ਕਿ ਰਕੇਸ਼ ਰਿੱਕੀ ਨੂੰ ਆਪਾਂ ਕਸਟਡੀ 'ਚ ਰੱਖਿਆ ਹੋਇਆ, ਤੇ ਸਰ 24 ਆਵਰਸ ਦੇ ਬਾਅਦ ਮਤਲਬ ਕਿ ਉਹਨਾਂ ਨੂੰ ਅਜੇ ਵੀ ਉੱਥੇ ਰੱਖਿਆ ਕਿ ਜਾਂ ਹੁਣ ਉਹ ਬਾਹਰ ਨੇ?
ਅੰਦਰ ਹੀ ਹੋਣਾ।
ਸਰ 24 ਆਵਰਸ ਤੋਂ ਬਾਅਦ।
ਸੁਣੋ ਮੇਰੀ ਗੱਲ, ਕਿੰਨੇ ਕਦੋਂ ਗ੍ਰਿਫਤਾਰੀ ਹੋਈ ਹੈ?
ਸਰ 6 ਤਰੀਕ ਦੀ ਹੋਈ ਆ। ਅਸੀਂ ਇਹੀ ਪ੍ਰਸ਼ਾਸਨ ਕੋਲੋਂ ਪੁੱਛਣਾ ਸੀ, ਤੁਹਾਨੂੰ ਇਹ ਸਵਾਲ ਦੱਸਿਆ ਤਾਂ ਕਰਕੇ।
9 ਤਰੀਕ ਆ।
ਹਾਂਜੀ।
ਮੇਰਾ ਹਫਤਾ ਰਿਮਾਂਡ ਰੱਖਿਆ ਪੁਲਿਸ ਨੇ, ਸੁਣ ਲਓ ਮੇਰੀ ਧਿਆਨ ਨਾਲ ਗੱਲ, ਹਫਤਾ ਰਿਮਾਂਡ, 10 ਦਿਨ ਵੀ ਰਿਮਾਂਡ ਲੈਂਦੇ ਪਹਿਲਾਂ ਜੇ
ਅੰਦਰ ਹੀ ਉਹ ਕਹਿ ਕੇ ਤੇ ਗਏ ਅੰਦਰ ਨੇ।
ਜਾਏ ਕਹਿੰਦੇ, ਇੱਕ ਮਿੰਟ, ਕੋਰਟ ਨੂੰ ਪੁਲਿਸ ਜਾਏ ਕਹਿੰਦੇ, ਮੈਂ ਤੁਹਾਨੂੰ ਦੱਸਦਾ ਭੈਣੇ।
ਸਾਡਾ ਫਰਜ਼ ਹੈਗਾ।
ਨਹੀਂ, ਉੱਥੇ ਕਿਹਾ ਅੰਦਰ ਹੀ ਉਹਨੇ।
ਇਹਨੂੰ ਦੱਸਦਾ, ਇਹਨੂੰ ਕਿਹਨੂੰ ਕੋਈ ਪਤਾ ਨਹੀਂ। ਨਾ, ਨਾ, ਇਹ ਹੁੰਦਾ ਭੈਣੇ, ਜਿਵੇਂ ਦੇਖੋ ਕੋਰਟ ਕੋਲੇ ਪ੍ਰਸ਼ਾਸਨ ਗਿਆ, ਜਦੋਂ ਹੁਣ ਮੈਂ ਮੁਜਰਮ ਆ, ਮੈਨੂੰ ਇਹਨਾਂ ਨੇ ਮੁਲਜ਼ਮ ਬਣਾਇਆ ਸੀਗਾ, ਮੈਨੂੰ ਇਹਨਾਂ ਨੇ ਕੋਰਟ ਦੇ ਸਾਹਮਣੇ ਪੇਸ਼ ਕਰਿਆ, ਇਹ ਕਹਿੰਦੇ ਉਹਨੇ ਸਾਨੂੰ 10 ਦਿਨਾਂ ਦਾ ਰਿਮਾਂਡ ਦਿਓ। ਜੱਜ ਪੂਰਾ 5 ਦਿਨਾਂ ਰਿਮਾਂਡ ਤੋਂ ਬਾਅਦ ਪੂਰਾ ਹੋਣ ਤੋਂ ਬਾਅਦ ਫਿਰ ਦੁਬਾਰਾ ਮੁਲਜ਼ਮ ਪੇਸ਼ ਕੀਤਾ।
ਹੈਲੋ।
ਫਿਰ ਇਹ ਕਹਿੰਦੇ ਤੁਹਾਨੂੰ ਫੇਰ ਰਿਮਾਂਡ ਦਿਓ ਜੀ। ਉਹ ਰਿਮਾਂਡ ਤੇ ਹੁਣ ਇਸ ਟਾਈਮ ਚੱਲ ਰਿਹਾ। ਜਿਹੜਾ ਜੇਲ੍ਹ ਭੇਜਣ ਤੋਂ ਪਹਿਲਾਂ ਰਿਮਾਂਡ ਤੇ ਚੱਲਦਾ ਹੁੰਦਾ ਬੰਦਾ, ਠੀਕ ਆ ਨਾ ਜੀ ਗੱਲ। ਹੁਣ ਦੇਖੋ ਇੱਕ ਗੱਲ ਆ, ਜਿਹੜੇ ਰੁਦਰਾਕਸ਼ ਗਰੁੱਪ ਵਾਲੇ ਨੇ, ਜਿੰਨੇ ਵੀ ਤੁਸੀਂ ਜਿੰਨਿਆਂ ਨੂੰ ਵੱਧ ਤੁਸੀਂ ਅਟੈਚ ਕਰੋਗੇ, ਜਿੰਨੇ ਤੁਸੀਂ ਜਿਹੜੇ ਐਡਵਾਈਜ਼ਰ ਨੇਗੇ, ਉਹਨਾਂ ਦੇ ਖਿਲਾਫ ਕਾਰਵਾਈ ਕਰਾਓਗੇ, ਮਸਲਾ ਦਾ ਹੱਲ ਤਾਂ ਹੋਣਾ।
ਠੀਕ ਹੈ ਸਰ।
ਠੀਕ ਆ ਨਾ ਗੱਲ। ਅਗਲੀ ਗੱਲ, ਉਹਦੀ ਪ੍ਰਾਪਰਟੀ ਕਿੱਥੇ ਆ? ਦੇਖੋ ਆਪਾਂ ਇਹ ਪ੍ਰਸ਼ਾਸਨ ਨੂੰ ਦੱਸਣਾ, ਉਹਦੀ ਪ੍ਰਾਪਰਟੀ ਕਿੱਥੇ ਕਿੱਥੇ ਆ, ਇਹ ਕੰਮ ਤੁਹਾਨੂੰ ਕਰਨਾ ਪੈਣਾ ਬਾਈ ਜੀ। ਉਹਦੀ ਪ੍ਰਾਪਰਟੀ ਕਿੱਥੇ ਕਿੱਥੇ ਆ, ਆਪਾਂ ਕੱਲ ਨੂੰ ਦੇਖੋ ਅਸੀਂ ਕੀ ਹੁੰਦਾ, ਕਈ ਥਾਵਾਂ ਤੇ ਮੈਂ ਉਹ ਥਾਵਾਂ ਤੇ ਅੰਦੋਲਨ ਕਰਨ ਲਈ ਗਿਆ, ਜਦੋਂ ਬੰਦੇ ਦੀ ਆਪਾਂ ਨੂੰ ਪ੍ਰਾਪਰਟੀ ਪਤਾ ਲੱਗਦਾ ਨਾ ਵੀ ਆਹ ਪ੍ਰਾਪਰਟੀ ਮੂਹਰੇ, ਆਹ ਪ੍ਰਾਪਰਟੀ ਤੇ ਅਸੀਂ ਜਾ ਕੇ ਮੂਹਰੇ ਧਰਨਾ ਲਾਵਾਂਗੇ, ਪ੍ਰਾਪਰਟੀ ਅਟੈਚ ਕਰੋ, ਇਹਨੂੰ ਵੇਚ ਕੇ ਸਾਡੇ ਪੈਸੇ ਦਿਓ। ਉਹ ਤੁਹਾਡੇ ਦੇ ਤੁਹਾਡਾ ਫਰਜ਼ ਆ, ਜਿੰਨੇ ਵੀ ਰੁਦਰਾਕਸ਼ ਗਰੁੱਪ ਵਾਲੇ, ਜਿੰਨੇ ਵੀ ਏਜੰਟਾਂ ਦੇ ਹੋ, ਫਿਰ ਇਹਦੀ ਪ੍ਰਾਪਰਟੀ ਕਿੱਥੇ ਆ?
ਜਿੱਥੇ ਜਮਾਬੰਦੀ ਨਿਕਲਦੀ ਉੱਥੋਂ।
ਉਹਦੇ ਸਕੂਲ ਇੰਸਟੀਚਿਊਟ ਹੈਗੇ ਆ ਭਾਜੀ।
ਬੇਸ਼ੱਕ ਇਹਨਾਂ ਨੇ ਦੂਜੀ ਗੱਲ ਸੁਣੋ।
ਜਲੰਧਰ ਦਾ ਇੱਕ ਲੜਕਾ ਫੋਨ ਕਰ ਰਿਹਾ ਆ, ਆ ਦੇ ਰਿਹਾ ਆਪਣਾ ਪਾਸਪੋਰਟ, ਇੱਥੇ ਦਿਖਾ ਰਿਹਾ, ਵੇਖੋ ਯੂਨਾਈਟਿਡ ਸਟੇਟ ਅਮਰੀਕਾ। ਹੁਣ ਵੀ ਇਸ ਟਾਈਮ ਫੋਨ ਕਰਕੇ ਮੇਰੇ ਘਰੇ ਫੋਨ ਕਰ ਰਿਹਾ, ਮੇਰੇ ਹਸਬੰਡ ਦੇ ਫੋਨ ਤੇ। ਉਹਨਾਂ ਤਾਂ ਤੁਹਾਨੂੰ ਕਿਹਾ ਕਿ ਮੇਰੇ ਨਾਲ ਤੁਸੀਂ ਗੱਲ ਕਰ ਸਕਦੇ ਆ। ਮੈਂ ਕਿਹਾ ਨਹੀਂ।
ਜਿਹੜਾ ਇਹ ਨੰਬਰ ਆ ਨਾ, ਇਹ ਨੰਬਰ ਦੀ ਹੁਣ ਦੇਖੋ ਇੱਥੇ ਐਪਲੀਕੇਸ਼ਨ ਆ, ਉਹ ਆ ਗਿਆ ਪ੍ਰਸ਼ਾਸਨ
ਸਰ
ਬਣਾ ਕੇ ਉਹਨਾਂ ਨੂੰ।
ਇਹ ਪੈਸੇ ਲੈਂਦੇ ਆ ਕਿਸੇ ਹੋਰ ਕੰਟੈਕਟ ਤੋਂ, ਇਹਨਾਂ ਨੇ ਚੈੱਕ ਦੇਣਾ ਕਿਸੇ ਹੋਰ ਕੰਟੈਕਟ ਤੋਂ, ਕੋਈ ਤਿੰਨੋਂ ਚਾਰੋਂ ਕੋਈ ਰਲਦਾ ਨਹੀਂ ਅਲੱਗ ਅਲੱਗ ਤਰ੍ਹਾਂ ਤੋਂ ਦਿੰਦੇ ਆ ਸਾਰਾ।
ਉਹ ਤਾਂ ਭੈਣੇ ਮੈਨੂੰ ਉਹ ਤਾਂ ਇਹਨਾਂ ਦਾ ਜਿਹੜਾ ਇਹਨਾਂ ਦਾ ਉਹ ਤਾਂ ਇਹਨਾਂ ਦਾ ਇਹ ਤਾਂ ਇਹਨਾਂ ਦਾ ਬਾਲਾ ਵੱਡਾ ਇਹਨਾਂ ਨੇ ਉਹ ਚੀਜ਼ ਬਣਾਈ ਹੋਈ ਹੈ, ਠੀਕ ਹੈ ਨਾ ਗੱਲ। ਲੈ ਹੁਣ ਤੁਸੀਂ ਮੇਰੀ ਗੱਲ ਸੁਣੋ, ਲੈ ਬਈ ਜਿਹੜੇ ਜਿਹੜੇ ਹੋਰ ਮੇਰੇ ਕੋਲੇ ਆ ਜਾਓ, ਉਹਨਾਂ ਨੂੰ ਬੈਠ ਜਾਂਦੇ ਆ।
ਆ ਲਿਖਿਆ ਹੈ ਭਾਨੇ ਵੀਰੇ, ਆ ਨਾਂ ਲਿਖਣੇ।
ਬਹਿ ਜਾਓ ਯਾਰ, ਭਾਨਾ ਵੀ ਪੈ ਗਿਆ।
ਹਾਂਜੀ, ਸਾਰੀਆਂ ਮੇਰੀਆਂ ਭੈਣਾਂ ਭਾਈ।
ਬਹਿ ਜਾਓ ਤੁਸੀਂ ਵੀ, ਅਸੀਂ ਉੱਤਰਨ ਲੱਗੇ, ਸਾਡਾ ਤੇ ਨਿਬੜ ਗਿਆ ਜੀ। ਉਹੀ ਤੇ ਗੱਲ ਏ। ਉਹ ਫਿਰ ਭੀੜ ਮਾੜੀ ਮੋਟੀ ਘਟੇ ਨਾ, ਪਤਾ ਕੀ, ਭੀੜ ਮਾੜੀ ਮੋਟੀ ਘਟੇਗੀ, ਫਿਰ ਉਹਨੂੰ ਹੀ ਹੌਸਲਾ ਹੁੰਦਾ ਗੱਲ ਕਰਨ ਦਾ। ਜਦੋਂ ਨੇੜੇ ਜ਼ਿਆਦੇ ਹੋ ਜਾਂਦੇ ਨੇ, ਫਿਰ ਔਖਾ ਹੋ ਜਾਂਦਾ।
ਲਾਗੇ ਲੱਗਣ ਦੇਣਾ।
ਉੱਧਰ ਗਈ।